ਸਰਕਾਰ ਜਿੰਨਾ ਮਰਜ਼ੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕਰ ਲਵੇ, ਪਰੰਤੂ ਅਕਾਲੀ ਦਲ ਦੀ ਆਵਾਜ਼ ਹਮੇਸ਼ਾ ਹੀ ਉੱਠਦੀ ਰਹੇਗੀ। ਤੇ ਅੱਜ ਬਿਕਰਮ ਮਜੀਠੀਆ ਦੀ ਕੋਰਟ 'ਚ ਪੇਸ਼ੀ ਹੈ, ਪਰੰਤੂ ਉਸ ਦੇ ਬਾਵਜੂਦ ਕਈ ਵਰਕਰਾਂ ਨੂੰ ਤੇ ਲੀਡਰਾਂ ਨੂੰ ਜਿਹੜਾ ਕਿ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ। ਤੇ ਦੱਸ ਦਈਏ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੂੰ ਵੀ ਅੱਜ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਪੁਲਿਸ ਫੋਰਸ ਲਗਾਈ ਗਈ। ਤੇ ਦੂਜੇ ਪਾਸੇ ਅਕਾਲੀ ਦਲ ਦੇ ਕੁਝ ਲੀਡਰਾਂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਆਵਾਜ਼ ਨੂੰ ਇਸ ਤਰ੍ਹਾਂ ਨਹੀਂ ਦੱਬਿਆ ਜਾ ਸਕਦਾ ਤੇ ਅਸੀਂ ਅਕਾਲੀ ਵਰਕਰ ਆ ਜਿਹੜੇ ਕਿ ਯੋਧੇ ਆ ਤੇ ਹਮੇਸ਼ਾ ਹੀ ਜਿਹੜੀ ਕਿ ਪੰਜਾਬ ਦੇ ਲਈ ਆਵਾਜ਼ ਉੱਠਦੀ ਰਹੇਗੀ। ਤੇ ਉੱਥੇ ਹੀ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਵੀ ਉਹਨਾਂ ਨੇ ਬਿਆਨ ਦਿੱਤਾ ਹੈ। ਹੋਰ ਕੀ ਕੁਝ ਕਹਿਣਾ ਆ, ਆਓ ਤੁਹਾਨੂੰ ਸੁਣਾਉਂਦੇ ਆ।
ਅੱਜ ਅਸੀਂ ਪਿੰਡ ਝਿੰਜਰਾਂ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ ਦੇ ਘਰੇ ਖੜੇ ਹਾਂ। ਸਾਨੂੰ ਸਵੇਰੇ ਪਤਾ ਲੱਗਿਆ ਕਿ ਪੁਲਿਸ ਨੇ 3-4 ਵਜੇ ਤੋਂ ਉਹਨਾਂ ਦੇ ਘਰ ਨੂੰ ਘੇਰਾ ਪਾਇਆ ਵਾ। ਅਸੀਂ ਇੱਥੇ ਪਹੁੰਚੇ, ਜਦੋਂ ਪੁਲਿਸ ਨੂੰ ਪਤਾ ਲੱਗਿਆ ਵੀ ਇੱਥੋਂ ਜਿਹੜੇ ਵਰਕਰ ਨੇ ਅਕਾਲੀ ਦਲ ਦੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪੁਲਿਸ ਉਹਨਾਂ ਨੂੰ ਡਿਟੇਨ ਕਰਕੇ ਜਿਹੜੀ ਆ ਉਹ ਇੱਥੋਂ ਲੈ ਗਈ। ਅਸੀਂ ਪੁੱਛਿਆ ਵੀ ਕਿੱਥੋਂ ਲੈ ਕੇ ਕਿੱਥੇ ਲੈ ਕੇ ਚੱਲੇ ਆ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਸਹੀ ਢੰਗ ਨਾਲ ਦਿੱਤਾ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਪ੍ਰਧਾਨ ਜੀ ਬਾਰੇ ਦੱਸਿਆ ਜਾਵੇ ਕਿ ਉਹਨਾਂ ਨੂੰ ਕਿੱਥੇ ਲੈ ਕੇ ਚੱਲੇ ਹਾਂ ਅਸੀਂ। ਜਿਹੜੀ ਇਹ ਝਾੜੂ ਵਾਲੀ ਸਰਕਾਰ ਹੈ, ਇਹ ਇੰਨੇ ਘਿਨਾਉਣੇ ਕਾਰਨਾਮੇ ਤੇ ਉਤਰ ਆਈ ਹੈ ਜਿਹੜੇ ਕਿ ਅਜਿਹੇ ਕਾਰਨਾਮੇ ਕਰ ਰਹੀ ਹੈ। ਸੋ ਅੱਜ ਮਜੀਠੀਆ ਸਾਹਿਬ ਦੀ ਪੇਸ਼ੀ ਸੀ, ਉਹਦੇ ਸੰਬੰਧ 'ਚ ਸਾਰੇ ਜਿਹੜੇ ਲੀਡਰ ਹੈ ਉਹਨਾਂ ਨੂੰ ਘਰੋਂ ਘਰੀ ਫੜਿਆ ਜਾ ਰਿਹਾ ਹੈ। ਸੋ ਪਹਿਲਾਂ ਪ੍ਰਧਾਨ ਜੀ ਨੂੰ ਘਰੇ ਡਿਟੇਨ ਕੀਤਾ ਗਿਆ, ਉਹ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਇੱਥੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਗਏ, ਸੋ ਇਹਨਾਂ ਨੂੰ ਇੱਥੋਂ ਲੈ ਗਏ ਪੁਲਿਸ ਨੇ, ਕੋਈ ਸਾਨੂੰ ਦੱਸਿਆ ਨਹੀਂ ਕਿੱਥੇ ਲੈ ਗਏ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੱਸਿਆ ਜਾਵੇ ਪ੍ਰਧਾਨ ਜੀ ਨੂੰ ਕਿੱਥੇ ਲੈ ਗਏ। ਅੱਜ ਅਸੀਂ ਪਿੰਡ ਝਿੰਜਰਾਂ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਯੂਥ ਅਕਾਲੀ ਦਲ ਪੰਜਾਬ ਦੇ ਘਰੇ ਖੜੇ ਹਾਂ। ਸਾਨੂੰ ਸਵੇਰੇ ਪਤਾ ਲੱਗਿਆ ਕਿ ਪੁਲਿਸ ਨੇ 3-4 ਵਜੇ ਤੋਂ ਉਹਨਾਂ ਦੇ ਘਰ ਨੂੰ ਘੇਰਾ ਪਾਇਆ ਵਾ। ਅਸੀਂ ਇੱਥੇ ਪਹੁੰਚੇ, ਜਦੋਂ ਪੁਲਿਸ ਨੂੰ ਪਤਾ ਲੱਗਿਆ ਵੀ ਇੱਥੋਂ ਜਿਹੜੇ ਵਰਕਰ ਨੇ ਅਕਾਲੀ ਦਲ ਦੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਪੁਲਿਸ ਉਹਨਾਂ ਨੂੰ ਡਿਟੇਨ ਕਰਕੇ ਜਿਹੜੀ ਆ ਉਹ ਇੱਥੋਂ ਲੈ ਗਈ। ਅਸੀਂ ਪੁੱਛਿਆ ਵੀ ਕਿੱਥੋਂ ਲੈ ਕੇ ਕਿੱਥੇ ਲੈ ਕੇ ਚੱਲੇ ਆ, ਉਹਨਾਂ ਨੇ ਕੋਈ ਸਾਨੂੰ ਜਵਾਬ ਨਹੀਂ ਸਹੀ ਢੰਗ ਨਾਲ ਦਿੱਤਾ। ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਪ੍ਰਧਾਨ ਜੀ ਬਾਰੇ ਦੱਸਿਆ ਜਾਵੇ ਕਿ ਉਹਨਾਂ ਨੂੰ ਕਿੱਥੇ ਲੈ ਕੇ ਚੱਲੇ ਹਾਂ ਅਸੀਂ। ਜਿਹੜੀ ਇਹ ਝਾੜੂ ਵਾਲੀ ਸਰਕਾਰ ਹੈ, ਇਹ ਇੰਨੇ ਘਿਨਾਉਣੇ ਕਾਰਨਾਮੇ ਤੇ ਉਤਰ ਆਈ ਹੈ ਜਿਹੜੇ ਕਿ ਅਜਿਹੇ ਕਾਰਨਾਮੇ ਕਰ ਰਹੀ ਹੈ। ਸੋ ਅੱਜ ਮਜੀਠੀਆ ਸਾਹਿਬ ਦੀ ਪੇਸ਼ੀ ਸੀ, ਉਹਦੇ ਸੰਬੰਧ 'ਚ ਸਾਰੇ ਜਿਹੜੇ ਲੀਡਰ ਹੈ ਉਹਨਾਂ ਨੂੰ ਘਰੋਂ ਘਰੀ ਫੜਿਆ ਜਾ ਰਿਹਾ ਹੈ। ਸੋ ਪਹਿਲਾਂ ਪ੍ਰਧਾਨ ਜੀ ਨੂੰ ਘਰੇ ਡਿਟੇਨ ਕੀਤਾ ਗਿਆ, ਉਹ ਤੋਂ ਬਾਅਦ ਜਦੋਂ ਪਤਾ ਲੱਗਿਆ ਵੀ ਇੱਥੇ ਵਰਕਰ ਇਕੱਠੇ ਹੋਣੇ ਸ਼ੁਰੂ ਹੋ ਗਏ, ਸੋ ਇਹਨਾਂ ਨੂੰ ਇੱਥੋਂ ਲੈ ਗਏ ਪੁਲਿਸ ਨੇ, ਕੋਈ ਸਾਨੂੰ ਦੱਸਿਆ ਨਹੀਂ ਕਿੱਥੇ ਲੈ ਗਏ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਦੱਸਿਆ ਜਾਵੇ ਪ੍ਰਧਾਨ ਜੀ ਨੂੰ ਕਿੱਥੇ ਲੈ ਗਏ।